ਕਿ ਜੋ ਕਰਨਾ ਕਰਨੀ ਯਾਰ, ਫੁੱਦੂ ਜਿਹਾ ਬੰਦਾ ਭੈਣ ਚੋਦ ਤੂੰ।
ਮੈਨੂੰ ਕਿਹਾ?
ਹਾਂ, ਤੁਹਾਨੂੰ ਕਿਹਾ ਹੁਣ।
ਚੱਲ ਫਿਰ ਠੀਕ ਆ ਡਾਰਲਿੰਗ, ਤੈਨੂੰ ਮੈਂ ਕੁਛ ਨਹੀਂ ਕਹਿੰਦਾ, ਹੁਣ ਤੂੰ ਦੇਖੀ ਫਿਰ ਹੁੰਦਾ ਕੀ ਆ।
ਜਿੰਨੇ ਕਰਨੇ ਨਾ ਪਰਚੇ ਕਰਾ ਲਈ ਮੇਰੇ ਤੇ।
ਪਰਚੇ ਨਹੀਂ ਮੈਂ ਕਰਦਾ ਡਾਰਲਿੰਗ, ਮੈਂ ਜਨਾਨੀ ਨਹੀਂ ਹੈਗਾ।
ਚੱਲ ਲੰਨ ਫੜ ਲਈ ਫਿਰ ਜਿਹੜਾ ਫੜਨਾ।
ਤੇਰੀ ਦੂੰਗਾ।
ਸੱਚਾਈ ਜਦੋਂ ਨਹੀਂ ਪਤਾ ਹੋਵੇ ਨਾ, ਨਹੀਂ ਬੋਲੀਦਾ।
ਨਹੀਂ ਨਹੀਂ, ਉਹ ਉਹ ਭੋਸੜੀ ਦਾ ਗੱਲ ਸੁਣ ਹੁਣ ਮੇਰੀ।
ਮਾਰੀ ਦੀ
ਚੱਲ ਹੁਣ ਤੈਨੂੰ ਰੌਲਾ ਤਾਂ ਕੁਛ ਨਹੀਂ ਪਿਆ ਡਾਰਲਿੰਗ, ਤੈਨੂੰ ਹੀ ਪਤਾ ਰੌਲਾ ਕੀ ਪਿਆ ਆ।
ਦੀ ਬਾਕੀ ਗੱਲਾਂ ਥ੍ਰੀ ਬੀ ਟੂ ਚ ਮਨਜੀਤ, ਤੂੰ ਜਿਹੜਾ ਦਿੱਲੀ ਹੁਣ ਹੋਟਲ ਦਾ ਨਾਮ ਹੀ ਦੱਸ ਦੂੰਗਾ, ਓਨਰ ਵੀ ਸਾਹਮਣੇ ਲੈ ਆਉਂਗਾ। ਜਿਹੜੇ ਹੋਟਲ 'ਚ ਪੈਸਿਆਂ ਤੇ ਗਈ ਹੈ ਨਾ ਤੂੰ ਮੁੰਡੇ ਨਾਲ, ਸਾਰਾ ਕੁਝ ਪਤਾ ਮੈਨੂੰ। ਹੋਟਲ ਦਾ ਨਾਮ ਕੱਲ ਨਾ ਮੈਂ ਲਾਈਵ ਚ ਆਣ ਕੇ ਬੋਲੂੰਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੀ ਹੋ ਕਿ Sukh Ratia ਤੋਂ ਬਾਅਦ Sukh Ratia ਦੇ ਯਾਰ ਦੀ ਰੇਲ ਬੰਨੀ ਸ਼ੁਰੂ ਹੋ ਗਈ ਹੈ, ਕਿਉਂਕਿ ਉਸਨੇ ਵੀ ਫੇਮ ਦੇ ਚੱਕਰ 'ਚ ਵਿਵਾਦ ਦੇ ਵਿੱਚ ਬਾਂਹ ਅੜਾ ਦਿੱਤੀ ਅਤੇ ਆਪ ਰਿਪਲਾਈ ਕਰਨੇ ਸ਼ੁਰੂ ਕਰ ਦਿੱਤੇ ਇੱਕ ਦੋ ਬੰਦਿਆਂ ਨੂੰ ਅਤੇ Manjit kaur ਨੂੰ। ਜਿਵੇਂ ਕਿ ਦੋਸਤੋ, ਉਸ ਦਾ ਵਿਵਾਦ ਹੁਣ ਭਖਦਾ ਹੀ ਜਾ ਰਿਹਾ ਹੈ Sufi Gujjar ਦੇ ਨਾਲ। ਦੋਸਤੋ, ਇਹਨਾਂ ਦੋਨਾਂ ਨੇ ਇੱਕ ਦੂਜੇ ਨੂੰ ਕਾਫੀ ਜ਼ਿਆਦਾ ਰਿਪਲਾਈ ਕੀਤੇ ਅਤੇ ਐਂਡ ਤੇ ਜਾ ਕੇ ਇਹਨਾਂ ਦੀ ਇੱਕ ਕਾਲ ਰਿਕਾਰਡਿੰਗ ਲੀਕ ਹੋਈ ਹੈ, ਜੋ ਕਿ ਤੁਸੀਂ ਸਾਡੀ ਵੀਡੀਓ ਦੀ ਸਟਾਰਟਿੰਗ ਤੇ ਦੇਖੀ ਹੋਵੇਗੀ, ਅਤੇ ਉਸ ਦੇ ਵਿੱਚ ਦੋਸਤੋ ਇਹਨਾਂ ਨੇ ਇੱਕ ਦੂਜੇ ਨੂੰ ਕਾਫੀ ਗਾਲੀ ਗਲੋਚ ਕੀਤੀ ਅਤੇ ਇਸ ਮੁੰਡੇ ਦੇ ਕਾਫੀ ਟਰੋਲ ਬਣ ਰਹੇ ਨੇ। ਫਿਲਹਾਲ ਦੋਸਤੋ, ਤੁਹਾਡਾ ਕੀ ਕਹਿਣਾ ਇਹਨਾਂ ਦੇ ਬਾਰੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਐਵੇਂ ਦੇ ਨਵੇਂ-ਨਵੇਂ ਟੌਪਿਕ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਅਸੀਂ ਨਵੇਂ-ਨਵੇਂ ਕੰਟੈਂਟ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।